ਮਾਸ਼ਾਅੱਲਾ ਹੀ ਜੀ ਤੁਹਾਨੂੰ ਇੰਤਜ਼ਾਰੀ ਕਰਦੇ ਜੀ ਜੰਨੇ ਵੀ ਮੇਰੇ ਭਰਾਵਾਂ ਨੇ ਵੀਰਾਂ ਨੇ ਭੈਣਾਂ ਨੇ ਆਲ ਵਰਲਡ ਦੇ ਵਿੱਚ ਪਰਿਵਾਰ ਲਈ ਅਰਦਾਸਾਂ ਕਰੀਆਂ ਵੀ ਪ੍ਰਮਾਤਮਾ ਇਹਨਾਂ ਨੂੰ ਪੁੱਤ ਬਖਸ਼ ਤੇ ਅੱਜ ਸਾਰਿਆਂ ਦੀ ਦੁਆ ਦੇ ਸਦਕੇ ਅੱਜ ਸਾਡੇ ਵਿੱਚ ਫੇਰ ਸਾਡਾ ਸਿੱਧੂ ਭਾਈ ਵਾਪਸ ਮੁੜ ਕੇ ਆਇਆਗਾ ਜਿੱਥੋਂ ਤੱਕ ਸੰਗਤਾਂ ਬਾਈ ਨੂੰ ਸਿੱਧੂ ਨੂੰ ਪਿਆਰ ਕਰਦੀਆਂ ਸੀ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਤੇ ਜਿੱਥੇ ਗੁਰੂ ਘਰ ਜਾਓ ਜਿੱਥੇ ਵੀ ਜਾਓ ਮੰਨ ਲੈ ਗੁਰੂ ਘਰ ਕਿੱਥੇ ਵੀ ਜਾਓ ਤੇ ਅਰਦਾਸ ਕਰਿਓ ਵੀ ਤੰਦਰੁਸਤ ਤੇ ਵੱਡੀਆਂ ਉਮਰਾਂ ਬਖਸ਼ੇ ਹੈ ਸਾਡੇ ਭਰਾ ਲੰਮੀ ਉਮਰ ਤਾਂ ਸਾਡੇ ਭਰਾ ਨੂੰ ਲੰਮੀ ਉਮਰਾਂ ਬਖਸ਼ੇ ਤੇ ਤੰਦਰੁਸਤੀ ਤੱਕ ਜਰੂਰ ਕਰੋ ਅੱਜ ਬੜੀ ਖੁਸ਼ੀ ਦੀ ਗੱਲ ਆ ਬਹੁਤ ਖੁਸ਼ੀ ਦੱਸ ਨਹੀਂ ਸਕਦੇ ਬਿਆਨ ਨਹੀਂ ਕਰ ਸਕਦੇ ਨਰਵਸ ਆ ਹੱਥ ਵੀ ਕੰਬਦੇ ਆ ਨਰਵਸ ਆ ਵੀ ਇਤੋਂ ਖੁਸ਼ੀ ਦੀ ਗੱਲ ਸਾਡੇ ਲਈ ਕੋਈ ਨਹੀਂ ਹੈਗੀ ਮੇਰੇ ਮੈਂ ਸਾਰੀ ਆਵਾਮ ਨੂੰ ਦੁਨੀਆ ਪਰ ਹੂੰ ਸ਼ੁਗਰੀਪ ਨੂੰ ਚਾਉਣ ਵਾਲੇ ਉਹਦੇ ਭੈਣ ਭਰਾ ਮਾਮਾ ਮਾਮਾ ਸਾਰਿਆਂ ਦੇ ਦਾ ਦਿਲੋਂ ਤਾ ਦਿਲੋਂ ਧੰਨਵਾਦ ਕਰਦਾ ਕਿ ਤੁਹਾਡੀਆਂ ਦੋਵਾਂਾਂ ਦੇ ਨਾਲ ਕਹਿੰਦੇ ਹੁੰਦੇ ਆ ਵੀ ਜੋ ਗਏ ਆ ਕਦੇ ਮੁੜ ਕੇ ਨਹੀਂ ਆਏ ਪਰੰਤੂ ਵਾਹਿਗੁਰੂ ਨੇ ਫੇਰ ਮੇਰ ਕੀਤੀ ਆ ਹੂੰ ਬਸ ਇੰਝ ਕੀਤਾ ਆਪਾਂ ਨੇ ਸਾਰੇ ਹੀ ਪਰਮਾਤਮਾ ਦਾ ਸ਼ੁਕਰ ਗੁਜ਼ਾਰ ਕਰੀਏ ਆਪਣੇ ਤੇ ਰਹਿਮਤ ਕੀਤੀ